ਆਪਾਂ ਛੋਟਾ ਜਿਹਾ ਉਪਰਾਲਾ ਕੀਤਾ ਵਾ ਜੀ। ਜਿਹੜਾ ਵੀ ਬੱਚਾ ਪੰਜ ਸਾਲ ਪੰਜ ਸਾਲ ਤੋਂ ਲੈ ਕੇ ਦਸ ਸਾਲ ਦਾ ਬੱਚਾ ਇੱਥੇ ਜਪਜੀ ਸਾਹਿਬ ਦੀਆਂ ਪੰਜ ਪੌੜੀਆਂ, ਚਾਰ ਸਾਹਿਬਜ਼ਾਦਿਆਂ ਦੇ ਨਾਮ, ਪੰਜ ਪਿਆਰਿਆਂ ਦੇ ਨਾਮ, ਦਸ ਗੁਰੂ ਸਾਹਿਬਾਨਾਂ ਦੇ ਨਾਮ ਦੱਸਦਾ ਵਾ, ਆਪਾਂ ਉਹਨਾਂ ਨੂੰ ਇੱਕ ਬਰਗਰ ਜਾਂ ਨਿਊਡਲ ਦੀ ਪਲੇਟ ਫ੍ਰੀ ਦਿੱਤੀ ਜਾਏਗੀ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਤੇ ਪੰਜ ਪਿਆਰੇ ਸਾਹਿਬਾਂ ਦਾ ਨਾਮ?
ਬਾ- ਭਾਈ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ
ਭਾਈ
ਭਾਲ ਸਹਿ ਸਾਦਾ ਲੱਖ ਹੋਵੇ ਨਾ ਇੱਕ ਨਾ ਚੱਲੇ ਨਾਲ, ਜਿਸ ਘਰ ਹੋਈ ਟੁਰੇ ਟੁੱਟੇ ਪਾਲ, ਹੁਕਮ ਜਾਈ ਚੱਲੇ ਨਾ ਨਾਨਕ ਲਿਖਿਆ ਨਾਲ ਹੁਕਮ।
ਗੁਰੂ ਕਿਰਪਾ ਫਾਸਟ ਫੂਡ ਬਰਗਰਾਂ ਦੀ ਸ਼ਾਪ ਮੇਰੀ ਹੈ ਜੀ, ਊਧਮ ਸਿੰਘ ਚੌਂਕ ਤੋਂ। ਅਸੀਂ ਇੱਕ ਉਪਰਾਲਾ ਸ਼ੁਰੂ ਕੀਤਾ ਹੈ ਕਿ ਜਿਹੜੇ ਵੀ ਬੱਚੇ ਪੰਜ ਤੋਂ ਦਸ ਸਾਲ ਦੀ ਉਮਰ ਦੇ ਸਾਨੂੰ ਦਸ ਗੁਰੂ ਸਾਹਿਬਾਨ ਦੇ ਨਾਮ, ਜਪਜੀ ਸਾਹਿਬ ਦੀਆਂ ਪੰਜ ਪੌੜੀਆਂ, ਅ, ਪੰਜ ਅ, ਪਿਆਰਿਆਂ ਦੇ ਨਾਮ, ਚਾਰ ਸਾਹਿਬਜ਼ਾਦਿਆਂ ਦੇ ਨਾਮ ਦੱਸਣਗੇ, ਉਹਨਾਂ ਨੂੰ ਬਰਗਰ ਜਾਂ ਨਿਊਡਲ ਦੀ ਪਲੇਟ ਉਹਨਾਂ ਦੀ ਮਰਜ਼ੀ ਦੇ ਅਨੁਸਾਰ ਫ੍ਰੀ ਦਿੱਤੀ ਜਾਏਗੀ। ਨਾਲ ਚਾਕਲੇਟ ਤੇ ਨਾਲ ਲੋਲੀਪੌਪ ਵੀ ਦਿੱਤੇ ਜਾਣਗੇ।
ਕਿੱਦਣ ਦਾ ਉਪਰਾਲਾ ਚੱਲ ਰਿਹਾ ਹੈ?
ਕੱਲ ਤੋਂ ਸ਼ੁਰੂ ਕੀਤਾ ਹੈ ਤੇ ਹੁਣ ਇਹ ਅ, ਲਗਾਤਾਰ ਚੱਲੇਗਾ ਜੀ ਇਹ ਉਪਰਾਲਾ।
ਕਿਸ ਤਰ੍ਹਾਂ ਖਿਆਲ ਆਇਆ ਦਿਮਾਗ 'ਚ?
ਅੱਜ ਕੱਲ ਦੀਆਂ ਵੀਡੀਓਜ਼ ਦੇਖ ਕੇ ਕਿ ਮੋਬਾਈਲ ਤੇ ਬੱਚੇ ਸ਼ਿਨ ਚੈਨ ਦੇਖ ਲਓ ਜਾਂ ਅੱਜ ਕੱਲ ਦੀਆਂ ਵੀਡੀਓਜ਼ ਗਲਤ ਮਲਤ ਜੋ ਮਰਜ਼ੀ ਦੇਖਦੇ ਆ, ਪਰ ਸਿੱਖ ਇਤਿਹਾਸ ਬਾਰੇ ਕੁਝ ਜਾਣਨਾ ਨਹੀਂ ਚਾਹੁੰਦੇ। ਤੇ ਸਾਡਾ ਇਹ ਉਪਰਾਲਾ ਹੈ ਕਿ ਬੱਚੇ ਸਿੱਖ ਇਤਿਹਾਸ ਬਾਰੇ ਪੂਰੀ ਤਰ੍ਹਾਂ ਜਾਣਨ, ਕਿਵੇਂ ਸਾਡੇ ਗੁਰੂ ਗੁਰੂ ਸਾਹਿਬਾਨ ਦੇ ਬੱਚਿਆਂ ਨੇ ਕੁਰਬਾਨੀਆਂ ਕੀਤੀਆਂ, ਅਹ ਉਹਨਾਂ ਦਾ ਸਿੱਖ ਇਤਿਹਾਸ ਅਸੀਂ ਜਾਣਨ ਲਈ ਇਹ ਉਪਰਾਲਾ ਸ਼ੁਰੂ ਕੀਤਾ ਜੀ।
ਕਿੰਨੇ ਕੁ ਬੱਚੇ ਆ ਰਹੇ ਆ?
ਅਹ ਰੋਜ਼ ਤੋਂ ਪੰਜ ਤੋਂ ਦਸ ਬੱਚੇ ਆਣੇ ਸ਼ੁਰੂ ਹੋ ਰਹੇ ਆ। ਬਾਕੀ ਤੁਹਾਡੀ ਵੀਡੀਓ ਦੇਖ ਕੇ ਹੋਰ ਬੱਚੇ ਆਣਗੇ ਤੇ ਸਾਨੂੰ ਉਹਨਾਂ ਦੀ ਸੇਵਾ ਕਰਕੇ ਬਹੁਤ ਵਧੀਆ ਲੱਗੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋ- ਛੋਟੇ ਚਾਰ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਸ਼ਹਾਦਤ ਨੂੰ ਸਮਰਪਿਤ ਆਪਾਂ ਛੋਟਾ ਜਿਹਾ ਉਪਰਾਲਾ ਕੀਤਾ ਵਾ ਜੀ। ਜਿਹੜਾ ਵੀ ਬੱਚਾ ਪੰਜ ਸਾਲ ਪੰਜ ਸਾਲ ਤੋਂ ਲੈ ਕੇ ਦਸ ਸਾਲ ਦਾ ਬੱਚਾ ਇੱਥੇ ਜਪਜੀ ਸਾਹਿਬ ਦੀਆਂ ਪੰਜ ਪੌੜੀਆਂ, ਚਾਰ ਸਾਹਿਬਜ਼ਾਦਿਆਂ ਦੇ ਨਾਮ, ਪੰਜ ਪਿਆਰਿਆਂ ਦੇ ਨਾਮ, ਦਸ ਗੁਰੂ ਸਾਹਿਬਾਨਾਂ ਦੇ ਨਾਮ ਦੱਸਦਾ ਵਾ, ਆਪਾਂ ਉਹਨਾਂ ਨੂੰ ਇੱਕ ਬਰਗਰ ਜਾਂ ਨਿਊਡਲ ਦੀ ਪਲੇਟ ਫ੍ਰੀ ਦਿੱਤੀ ਜਾਏਗੀ, ਜਿਹਦੇ ਵਿੱਚ ਨਾਲ ਚਾਕਲੇਟ, ਟੌਫੀਆਂ ਵੀ ਬੱਚਿਆਂ ਵਾਸਤੇ ਰੱਖੀਆਂ ਵਾ, ਜੋ ਕਿ ਬੱਚੇ ਵੱਧ ਚੜ੍ਹ ਕੇ ਹਿੱਸਾ ਲੈਣ, ਇਹ ਜਿਹਦੇ ਨਾਲ ਕਿ ਸਿੱਖ ਇਤਿਹਾਸ ਦਾ ਜਾਣੂ ਕਰਵਾਇਆ ਜਾਵੇ। ਇਸ ਕਰਕੇ ਛੋਟਾ ਜਿਹਾ ਉਪਰਾਲਾ ਕੀਤਾ ਆਪਾਂ।
ਤੁਹਾਡੇ ਮਨ 'ਚ ਕਿਸ ਤਰ੍ਹਾਂ ਖਿਆਲ ਆਇਆ?
ਬਸ ਜੀ, ਕੁਝ ਵੀਡੀਓ ਦੇਖ ਕੇ ਅੱਜ ਕੱਲ ਪਤਾ ਚੱਲ ਰਿਹਾ ਵਾ ਜੀ, ਕੋਈ ਸਿੱਖ ਇਤਿਹਾਸ ਨਾਲ ਕੋਈ ਵੀ ਜਾਣੂ ਨਹੀਂ ਕਰਵਾ ਰਿਹਾ। ਆਪਣੀ ਸਿੱਖ ਇਤਿਹਾਸ ਦੇ ਵਿੱਚ ਅੱਜ ਅੱਜ ਕੱਲ ਫਤਿਹਗੜ੍ਹ ਸਾਹਿਬ ਦੇ ਵੀਡੀਓ ਚੱਲ ਰਹੀ ਆ, ਨੜਿੰਨਵੇਂ ਪਰਸੈਂਟ ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਨਹੀਂ ਪਤਾ। ਕੋਈ ਵੀ ਨਾਮ ਪੁੱਛਿਆ ਜਾ ਰਿਹਾ ਵਾ, ਕੁਝ ਨਹੀਂ ਪਤਾ ਚੱਲ ਰਿਹਾ। ਇਸ ਕਰਕੇ ਮੈਂ ਤੇ ਮੇਰੇ ਦੋਸਤ ਨੇ ਇੱਕ ਛੋਟਾ ਜਿਹਾ ਉਪਰਾਲਾ ਸੋਚਿਆ ਵਾ, ਜਿਹਦੇ ਨਾਲ ਬੱਚਿਆਂ ਨੂੰ ਇੱਕ ਛੋਟਾ ਜਿਹਾ ਲਾਲਚ ਸੋਚ ਲਓ, ਲਾਲਚ ਦੇ ਕੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਵਾ, ਜਿਹਦੇ ਨਾਲ ਬੱਚੇ ਸਿੱਖ ਇਤਿਹਾਸ ਨਾਲ ਜੁੜਨ। ਛੋਟੇ ਛੋਟੇ ਬੱਚੇ ਸਾਡੇ ਕੋਲ ਆਣ ਕੇ ਗੁਰੂ ਸਾਹਿਬਾਨਾਂ ਦੇ ਨਾਮ ਦੱਸ ਰਹੇ ਆ।
ਤੇ ਕੀ ਕੀ ਦਿੰਦੇ ਜੀ?
ਜੀ, ਇੱਕ ਬਰਗਰ ਜਾਂ ਨਿਊਡਲ ਦੀ ਪਲੇਟ ਬੱਚੇ ਤੇ ਡਿਪੈਂਡ ਹੈ ਜੀ, ਨਾਲ ਚਾਕਲੇਟ ਆ, ਲੋਲੀਪੌਪ ਵਗੈਰਾ ਬੱਚਿਆਂ ਦੇ ਰੱਖੇ ਹੋਏ ਆ ਜੀ।
ਤਰੀਕ ਨੂੰ ਦਿਨ ਸ਼ਨੀਵਾਰ ਆਪਾਂ ਇੱਥੇ ਚੌਂਕ ਦੇ ਵਿੱਚ ਗਰਮ ਦੁੱਧ ਦਾ ਲੰਗਰ ਵੀ ਲਗਾ ਰਹੇ ਹਾਂ ਜੀ। ਹਾਂਜੀ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।